ਸੋ ਨਿਹਾਲ। ਉਹਨਾਂ ਲਈ ਬੜਾ ਔਖਾ ਹੋ ਜਾਂਦਾ ਰੈਂਕ ਲੈਣਾ ਤੇ ਉਹਨਾਂ ਨੂੰ ਜਿਹੜੀਆਂ ਸੀਟਾਂ ਜ਼ਰੂਰ ਦਿੱਤੀਆਂ ਜਾਣ, ਕਿਉਂਕਿ ਸਾਡੇ ਇਲਾਕੇ ਦੀ ਅਜੇ ਉਨੀ ਤਰੱਕੀ ਨਹੀਂ ਹੋ ਪਾਈ। ਇਹ ਬਾਰਡਰ ਦਾ ਏਰੀਆ ਜੇ ਉਸ ਹਿਸਾਬ ਨਾਲ ਵਿਕਸਿਤ ਨਹੀਂ ਹੋਇਆ ਤੇ ਸਰਕਾਰ ਨੇ ਪਤਾ ਨਹੀਂ ਕਿਹੜੇ ਹਿਸਾਬ ਦੇ ਨਾਲ ਪਾਲਿਸੀ ਬਣਾਈ ਆ, ਪਰ ਤੁਹਾਨੂੰ ਇਹ ਪਤਾ ਕਿ ਯੂਨੀਵਰਸਿਟੀ ਪੈਂਦੀ ਕਿਹੜੇ ਇਲਾਕੇ ਦੇ ਵਿੱਚ ਹੈ। ਤਨਖਾਹਾਂ ਘਟਾ ਕੇ ਯੂਨੀਵਰਸਿਟੀ ਦੇ ਖਰਚੇ ਘਟਾਏ ਜਾ ਸਕਦੇ ਆ, ਨਾ ਕਿ ਵਿਦਿਆਰਥੀਆਂ ਦੇ ਉੱਤੇ ਵਿੱਤੀ ਬੋਝ ਪਾ ਕੇ ਯੂਨੀਵਰਸਿਟੀ ਦੇ ਖਰਚੇ ਚਲਾਏ ਜਾਂਦੇ ਆ। ਪਰ ਇਹ ਟੈਕਨੀਕਲੀ ਜਿਹੜੀ ਆ ਸਟੂਡੈਂਟ ਫੰਡਡ ਯੂਨੀਵਰਸਿਟੀ ਬਣ ਚੁੱਕੀ ਆ। ਨਾ ਤਾਂ ਸਰਕਾਰ ਕੋਈ ਗ੍ਰਾਂਟ ਦੇ ਰਹੀ ਆ ਤੇ ਨਾ ਹੀ ਯੂਨੀਵਰਸਿਟੀ ਬੱਚਿਆਂ ਦੇ ਉੱਤੇ ਕੋਈ ਰਹਿਮ ਕਰ ਰਹੀ ਆ, ਤਰਸ ਕਰ ਰਹੀ ਆ। ਜਦੋਂ ਇਹਨਾਂ ਨਾਲ ਗੱਲ ਕਰੀਦੀ, ਕਹਿੰਦੇ ਜੀ ਅਸੀਂ ਸਰਕਾਰ ਨੂੰ ਚਿੱਠੀਆਂ ਕੱਢੀਆਂ, ਦੇਖੋ ਸਰਕਾਰ ਸਾਨੂੰ ਫੰਡ ਨਹੀਂ ਦੇ ਰਹੀ। ਪੱਖਾ ਦਿੰਦੇ ਹੋ, ਕੀ ਦਿੰਦੇ ਹੋ? ਸਾਨੂੰ ਕੋਈ ਤਸੱਲੀ ਬਖਸ਼ ਜਵਾਬ ਨਹੀਂ ਦਿੱਤਾ। ਕੀ ਇਹ ਵਾਈਫਾਈ ਮਿਲ ਰਿਹਾ ਪੂਰੀ ਯੂਨੀਵਰਸਿਟੀ ਦੇ ਵਿੱਚ? ਕੀ ਸਾਫ਼ ਸਫਾਈ ਆ? ਇੱਥੇ ਬੱਚੇ ਕੰਟੀਨਾਂ ਤੋਂ ਪਾਣੀ ਲੈ ਲੈ ਕੇ ਪੀ ਰਹੇ ਆ। ਪਰ ਉਹਨਾਂ ਨੇ ਐਡੀਸ਼ਨਲ 10% ਵੀ ਨਵੀਆਂ ਸੀਟਾਂ ਤਿਆਰ ਕਰ ਲਓ। ਜੇ 30 ਸੀਟਾਂ ਨੇ ਤੇ 3 ਸੀਟਾਂ ਨਵੀਆਂ ਪੈਦਾ ਕਰੋ, ਹਰੇਕ ਡਿਪਾਰਟਮੈਂਟ ਤਿਆਰ ਕਰੇ। ਇੱਥੇ 3 ਦੀ ਥਾਂ ਡਬਲ ਹੋ ਜਾਂਦੀਆਂ। ਡਬਲ ਕਹਿੰਦੇ ਕਰ ਦਾਂਗੇ, ਜੇ 100 ਸੀਟ ਆ ਉਹਨੂੰ 400 ਸੀਟ 'ਚ ਤਬਦੀਲ ਕਰ ਦਾਂਗੇ, ਪਰ ਕੋਟਾ ਨਹੀਂ ਦੇਣਾ। ਵਿਦਿਆਰਥੀ ਦੇ ਨਾਲ ਜੁੜਿਆ ਹੋਇਆ ਮਸਲਾ। ਹੁਣ ਜਿਹੜੇ ਇੱਥੇ ਵਿਚਾਰੇ ਡਿਗਰੀਆਂ ਚੁੱਕ ਕੇ ਧੱਕੇ ਖਾਂਦੇ ਫਿਰਦੇ ਆ, ਸੀਟ ਨਹੀਂ ਮਿਲ ਰਹੀ, ਰੂਰਲ ਏਰੀਆ ਦੇ ਸਰਟੀਫਿਕੇਟ ਲਈ ਫਿਰਦੇ ਆ, ਬਾਰਡਰ ਏਰੀਆ ਦੇ ਸਰਟੀਫਿਕੇਟ ਲਈ ਫਿਰਦੇ ਆ, 1984 ਦੇ ਜਿਹੜੇ ਕਤਲੇਆਮ ਦੇ ਸਰਟੀਫਿਕੇਟ ਲਈ ਫਿਰਦੇ ਆ।
ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਵਿੱਚ ਪੇਂਡੂ ਇਲਾਕੇ ਦੇ ਜੋ ਵਿਦਿਆਰਥੀ ਨੇ, ਉਹਨਾਂ ਦੀਆਂ ਜਿਹੜੀਆਂ ਰਿਜ਼ਰਵੇਸ਼ਨ ਸੀਟਾਂ ਸੀ, ਉਹ ਖਤਮ ਕਰ ਦਿੱਤੀਆਂ ਗਈਆਂ, ਜਿਸ ਨੂੰ ਲੈ ਕੇ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਵਿਦਿਆਰਥੀ, USSF ਦੇ ਕਹਿ ਲਈਏ ਅਤੇ ਹੋਰ ਸਮੂਹ ਜਥੇਬੰਦੀਆਂ ਕਹਿ ਲਈਏ, ਜਿਨ੍ਹਾਂ ਵੱਲੋਂ ਮੀਟਿੰਗ ਕੀਤੀ ਗਈ। ਸੋ ਮੀਟਿੰਗ ਦੇ ਵਿੱਚ ਕੀ ਨਿਚੋੜ ਨਿਕਲਿਆ, ਗੱਲਬਾਤ ਕਰਦੇ ਹਾਂ। ਮੇਰੇ ਨਾਲ USSF ਤੋਂ ਯੁਗਰਾਜ ਸਿੰਘ ਮੌਜੂਦ ਹੈਗੇ ਨੇ, ਗੱਲਬਾਤ ਕਰਦੇ ਹਾਂ। ਵੀਰੇ, ਕੀ ਫੈਸਲਾ ਲਿੱਤਾ ਗਿਆ ਜੋ ਅੱਜ ਮੀਟਿੰਗ ਕੀਤੀ ਗਈ ਹੈ, ਜੋ 5% ਫੀਸ ਵੀ ਵਧਾਈ ਗਈ, ਉਸ ਨੂੰ ਲੈ ਕੇ ਕੀ ਹੁਣ ਤੁਹਾਡੇ ਵੱਲੋਂ ਐਕਸ਼ਨ ਲਿੱਤਾ ਜਾਏਗਾ?
ਇਸ ਮਸਲੇ ਤੇ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਪ੍ਰਸ਼ਾਸਨ ਦੇ ਨਾਲ ਸਾਡੀਆਂ ਪਿਛਲੇ ਹਫ਼ਤੇ ਤੋਂ ਮੀਟਿੰਗਾਂ ਚੱਲ ਰਹੀਆਂ, ਜਿਹਦੇ ਵਿੱਚ ਉਹਨਾਂ ਦੇ ਵੱਲੋਂ ਵੱਖ-ਵੱਖ ਕਾਗਜ਼ ਪੱਤਰ ਦਿਖਾਏ ਜਾ ਰਹੇ ਆ। ਤੇ ਪਟਿਆਲਾ ਯੂਨੀਵਰਸਿਟੀ ਨੇ ਸਰਕਾਰ ਦੇ ਆਏ ਹੋਏ ਜਿਹੜੀ ਰਿਜ਼ਰਵੇਸ਼ਨ ਪਾਲਿਸੀ ਦੇ ਉੱਪਰ ਫਿਰ ਵੀ ਉਹਨਾਂ ਨੇ 10% ਐਡੀਸ਼ਨਲ ਸੀਟਾਂ ਜਿਹੜੀਆਂ ਉਹ ਇਸ ਰੂਰਲ ਏਰੀਏ ਤੇ ਬਾਰਡਰ ਏਰੀਏ ਦੇ ਬੱਚਿਆਂ ਲਈ ਬਣਾਈਆਂ ਹੋਈਆਂ, ਪਰ ਗੁਰੂ ਨਾਨਕ ਦੇਵ ਯੂਨੀਵਰਸਿਟੀ ਇਹੋ ਜਿਹਾ ਕੁਝ ਨਹੀਂ ਸੋਚਦੀ। ਅਸੀਂ ਇਹਨਾਂ ਨੂੰ ਬੜੀ ਬੇਨਤੀ ਕੀਤੀ ਵੀ ਇਹ ਸਾਡੇ ਪਿੰਡਾਂ ਦੇ ਜਿਹੜੇ ਬੱਚੇ ਆ ਸਰਕਾਰੀ ਸਕੂਲਾਂ ਦੇ ਪੜ੍ਹੇ ਹੋਏ, ਉਹਨਾਂ ਲਈ ਬੜਾ ਔਖਾ ਹੋ ਜਾਂਦਾ ਰੈਂਕ ਲੈਣਾ ਤੇ ਉਹਨਾਂ ਨੂੰ ਜਿਹੜੀਆਂ ਸੀਟਾਂ ਜ਼ਰੂਰ ਦਿੱਤੀਆਂ ਜਾਣ, ਕਿਉਂਕਿ ਸਾਡੇ ਇਲਾਕੇ ਦੀ ਅਜੇ ਉਨੀ ਤਰੱਕੀ ਨਹੀਂ ਹੋ ਪਾਈ। ਇਹ ਬਾਰਡਰ ਦਾ ਏਰੀਆ ਜੇ ਉਸ ਹਿਸਾਬ ਨਾਲ ਵਿਕਸਿਤ ਨਹੀਂ ਹੋਇਆ ਤੇ ਸਰਕਾਰ ਨੇ ਪਤਾ ਨਹੀਂ ਕਿਹੜੇ ਹਿਸਾਬ ਦੇ ਨਾਲ ਪਾਲਿਸੀ ਬਣਾਈ ਆ, ਪਰ ਤੁਹਾਨੂੰ ਇਹ ਪਤਾ ਕਿ ਯੂਨੀਵਰਸਿਟੀ ਪੈਂਦੀ ਕਿਹੜੇ ਇਲਾਕੇ ਦੇ ਵਿੱਚ ਆ। ਇਹ ਬਣਾਈ ਇਸ ਕਰਕੇ ਗਈ ਕਿ ਇਸ ਪੇਂਡੂ ਇਲਾਕੇ ਨੂੰ ਤੇ ਬਾਰਡਰ ਦੇ ਇਲਾਕੇ ਦੇ ਜਿਹੜੇ ਬੱਚੇ ਆ ਉਹਨਾਂ ਨੂੰ ਸਹੂਲਤ ਦਿੱਤੀ ਜਾ ਸਕੇ, ਪਰ ਇਹਨਾਂ ਨੇ ਖਤਮ ਕੀਤੀ ਆ। ਹੁਣ ਕਹਿੰਦੇ ਸੀ ਵੀ ਕੋਈ ਟੈਕਨੀਕਲ ਚੀਜ਼ਾਂ ਆਪਾਂ ਦੇਖਾਂਗੇ, ਆਪਾਂ ਦੇਖਦੇ ਹਾਂ ਵੀ ਜਿਹੜੀਆਂ ਅਸੀਂ 30 ਤੋਂ 40 ਸੀਟਾਂ ਕਰਦੇ ਹਾਂ ਜਾਂ ਸੀਟਾਂ ਵਧਾਉਂਦੇ ਹਾਂ ਡਿਪਾਰਟਮੈਂਟਾਂ ਦੀਆਂ, ਉਹਦੇ ਵਿੱਚ ਅਸੀਂ ਐਡੀਸ਼ਨਲ ਸੀਟਾਂ ਜਿਹੜੀਆਂ ਉਹ ਬਣਾਉਂਦੇ ਹਾਂ। ਉਹਦੇ ਤੇ ਗੱਲਬਾਤ ਹੋਈ ਆ। ਦੂਸਰੀ ਗੱਲਬਾਤ ਸਾਡੀ ਜਿਹੜੀ ਹੋਈ ਆ ਉਹ ਫੀਸਾਂ ਦੇ ਉੱਪਰ।
ਵੀ ਜਿਹੜੀ ਫੀਸ ਹਰ ਸਾਲ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੀ ਵਧਾ ਦਿੱਤੀ ਜਾਂਦੀ ਹੈ, ਵੀ ਕਾਰਨ ਕੀ, ਕਿਉਂ ਫੀਸ ਵਧਾਈ ਜਾਂਦੀ ਆ? ਇਹਦੇ ਬਾਰੇ ਗੁਰੂ ਨਾਨਕ ਦੇਵ ਯੂਨੀਵਰਸਿਟੀ ਨੇ ਸਾਨੂੰ ਕਿਹਾ ਕਿ ਸਰਕਾਰ ਸਾਨੂੰ ਗ੍ਰਾਂਟ ਨਹੀਂ ਦਿੰਦੀ, ਤੇ ਜੇ ਸਰਕਾਰ ਗ੍ਰਾਂਟ ਨਹੀਂ ਦਿੰਦੀ, ਯੂਨੀਵਰਸਿਟੀ ਚਲਾਉਣ ਵਾਸਤੇ ਵਿਦਿਆਰਥੀਆਂ ਤੇ ਬੋਝ ਥੋੜ੍ਹਾ ਪਾਇਆ ਜਾ ਸਕਦਾ। ਯੂਨੀਵਰਸਿਟੀ ਆਪਣੇ ਖਰਚੇ ਘਟਾਵੇ, ਆਪਣੇ ਪ੍ਰੋਫੈਸਰਾਂ ਦੀਆਂ 3-3 ਲੱਖ ਤਨਖਾਹਾਂ ਉਹਨਾਂ ਨੂੰ ਲੱਖ ਲੱਖ ਕਰ ਦੇਵੇ, 40-40 ਹਜ਼ਾਰ ਕਰ ਦੇਵੇ। ਤਨਖਾਹਾਂ ਘਟਾ ਕੇ ਯੂਨੀਵਰਸਿਟੀ ਦੇ ਖਰਚੇ ਘਟਾਏ ਜਾ ਸਕਦੇ ਆ, ਨਾ ਕਿ ਵਿਦਿਆਰਥੀਆਂ ਦੇ ਉੱਤੇ ਵਿੱਤੀ ਬੋਝ ਪਾ ਕੇ ਯੂਨੀਵਰਸਿਟੀ ਦੇ ਖਰਚੇ ਚਲਾਏ ਜਾਂਦੇ ਆ। 1000 ਕਰੋੜ ਦਾ ਯੂਨੀਵਰਸਿਟੀ ਦਾ ਬਜਟ ਆ ਤੇ ਪੰਜਾਬ ਸਰਕਾਰ ਵੱਲੋਂ ਸਾਰੀ 50-60 ਕਰੋੜ ਜਿਹੜੀ ਗ੍ਰਾਂਟ ਦਿੱਤੀ ਜਾਂਦੀ ਹੈ, ਜਿਹੜੀ ਕਿ ਬਹੁਤ ਜ਼ਿਆਦਾ ਘੱਟ ਆ। ਪੰਜਾਬ ਸਰਕਾਰ ਗ੍ਰਾਂਟ ਦੇਣ ਲੱਗਿਆਂ ਤੇ ਮੌਤ ਪੈ ਜਾਂਦੀ ਹੈ, ਪਰ ਜਿਸ ਸਮੇਂ ਇਹੋ ਜਿਹੇ ਫੈਸਲੇ ਥੋਪਣੇ ਆ, ਉਸ ਸਮੇਂ ਉਸੇ ਵੇਲੇ ਚਿੱਠੀ ਕੱਢ ਦਿੰਦੇ ਆ। ਤੇ ਯੂਨੀਵਰਸਿਟੀ ਦੇ ਜਿਹੜੇ ਅਫਸਰ ਨੇ, ਸਾਡੇ ਅਧਿਕਾਰੀ ਆ, ਇੰਨੇ ਬੀਬੇ ਪੁੱਤ ਨੇ ਸਰਕਾਰ ਦੇ, ਸਰਕਾਰ ਦਾ ਆਇਆ ਹਰੇਕ ਫੈਸਲਾ ਜਿਉਂ ਦਾ ਤਿਉਂ ਲਾਗੂ ਕਰ ਦਿੰਦੇ ਆ। ਇਹ ਨਹੀਂ ਦੇਖਦੇ ਕਿ ਫੈਸਲਾ ਇਹ ਲੋਕ ਪੱਖੀ ਹੈ ਵੀ ਜਾਂ ਨਹੀਂ, ਜਿਸ ਥਾਂ ਤੇ ਇਹ ਯੂਨੀਵਰਸਿਟੀ ਆ ਉਸ ਇਲਾਕੇ ਦੇ ਵਿਦਿਆਰਥੀਆਂ ਦੇ ਪੱਖ ਦੇ ਵਿੱਚ ਇਹ ਫੈਸਲਾ ਹੈ ਜਾਂ ਨਹੀਂ ਹੈ, ਉਸ ਪਾਸੇ ਇਹਨਾਂ ਦਾ ਮਾਸਾ ਵੀ ਧਿਆਨ ਨਹੀਂ ਜਾਂਦਾ। ਅਸੀਂ ਬੜੀ ਵਾਰ ਇਹਨਾਂ ਨੂੰ ਬੇਨਤੀ ਕੀਤੀ ਵੀ ਆਹ ਚੀਜ਼ ਬਹੁਤ ਘਟੀਆ, ਨਾ ਕਰੋ, ਨਾ ਕਰੋ, ਪਰ ਇਹ ਇਹਨਾਂ ਦਾ ਉਸ ਪਾਸੇ ਧਿਆਨ ਨਹੀਂ। ਹਾਂ, ਫੀਸ ਵਧਾਉਣ ਵਾਸਤੇ ਝੱਟ ਹੀ ਨਵਾਂ ਰੈਜੂਲੇਸ਼ਨ ਪਾਸ ਕਰ ਦਿੰਦੇ ਆ। ਇਸ ਵਾਰੀ ਇਹਨਾਂ ਨੇ 5% ਵਾਧਾ ਕੀਤਾ ਵਾ। ਆ ਮੇਰਾ ਵੀਰ ਆ ਮੋਲੀਕੂਲਰ ਬਾਇਓਲੋਜੀ ਦਾ, 5000 ਰੁਪਈਆ ਫੀਸ ਇਹਨਾਂ ਦੇ ਵਿਭਾਗ ਦੀ ਵਧੀ ਆ। ਜੇ 5-5 ਹਜ਼ਾਰ ਕਰਕੇ ਹਰੇਕ ਸਾਲ ਫੀਸ ਵੱਧਦੀ ਰਹੀ ਤੇ ਆਉਣ ਵਾਲੇ 10 ਸਾਲਾਂ ਤੱਕ ਕੀ ਇੱਥੋਂ ਦਾ ਬੰਦਾ ਕੋਈ ਪੜ੍ਹਾਈ ਕਰ ਸਕਦਾ? ਸਾਡੀਆਂ ਫਸਲਾਂ ਦੇ ਭਾਅ ਨਹੀਂ ਵੱਧਦੇ, ਪਰ ਯੂਨੀਵਰਸਿਟੀਆਂ ਦੀ ਫੀਸ, ਜਿਹੜਾ ਰਾਈਟ ਟੂ ਐਜੂਕੇਸ਼ਨ ਸਾਡਾ ਅਧਿਕਾਰ ਆ ਤੇ ਸਰਕਾਰੀ ਯੂਨੀਵਰਸਿਟੀ ਆ, ਪਰ ਇਹ ਟੈਕਨੀਕਲੀ ਜਿਹੜੀ ਆ ਸਟੂਡੈਂਟ ਫੰਡਡ ਯੂਨੀਵਰਸਿਟੀ ਬਣ ਚੁੱਕੀ ਆ। ਨਾ ਤਾਂ ਸਰਕਾਰ ਕੋਈ ਗ੍ਰਾਂਟ ਦੇ ਰਹੀ ਆ ਤੇ ਨਾ ਹੀ ਯੂਨੀਵਰਸਿਟੀ ਬੱਚਿਆਂ ਦੇ ਉੱਤੇ ਕੋਈ ਰਹਿਮ ਕਰ ਰਹੀ ਆ, ਤਰਸ ਕਰ ਰਹੀ ਆ। ਜਦੋਂ ਇਹਨਾਂ ਨਾਲ ਗੱਲ ਕਰੀਦੀ, ਕਹਿੰਦੇ ਜੀ ਅਸੀਂ ਸਰਕਾਰ ਨੂੰ ਚਿੱਠੀਆਂ ਕੱਢੀਆਂ, ਦੇਖੋ ਸਰਕਾਰ ਸਾਨੂੰ ਫੰਡ ਨਹੀਂ ਦੇ ਰਹੀ। ਨਹੀਂ ਸਰਕਾਰ ਫੰਡ ਦੇ ਰਹੀ, ਕੋਈ ਮੋਰਚਾ ਲਾਇਆ ਜਾਵੇ, ਪਰ ਇਹ ਬੱਚਿਆਂ ਦਾ ਲਹੂ ਨਿਚੋੜਨ ਵਾਲੀ ਗੱਲ ਨਾ ਕੀਤੀ ਜਾਵੇ। ਇੱਥੇ ਹੁਣ ਮੈਂ ਫੀਸ ਦੀ ਸਲਿੱਪ ਕੱਢ ਕੇ ਤੁਹਾਨੂੰ ਵਿਖਾ ਸਕਦੇ ਹਾਂ। ਫੀਸ ਸਾਰੀ 12-13 ਹਜ਼ਾਰ ਆ ਮੋਲੀਕੂਲਰ ਬਾਇਓਲੋਜੀ ਦੀ ਤੇ 70-80 ਹਜ਼ਾਰ ਰੁਪਈਆ ਜਿਹੜਾ ਉਹ ਫੰਡ ਹੀ ਲਿਆ ਜਾ ਰਿਹਾ ਬੱਚਿਆਂ ਦੇ ਕੋਲੋਂ।
ਕਿਸ ਚੀਜ਼ ਦੇ ਫੰਡ ਐਡ ਕੀਤੇ ਗਏ, ਉਹਦੇ ਵਿੱਚ ਕੀ ਕੀ ਚੀਜ਼ਾਂ ਹੋਰ ਐਡ ਕੀਤੀਆਂ ਗਈਆਂ ਨੇ?
ਫੰਡ ਦੇ ਬਾਰੇ ਅਸੀਂ ਪੁੱਛਿਆ ਵੀ ਫੰਡ ਕਾਹਦੇ ਲਈ ਲੈ ਰਹੇ ਹੋ, ਜਵਾਬ ਨਹੀਂ ਆ ਕੋਈ ਤਸੱਲੀ ਬਖਸ਼ ਵੀ ਯੂਨੀਵਰਸਿਟੀ ਦੇ ਖਰਚੇ ਚਲਾਉਣ ਲਈ ਹਰੇਕ ਬੱਚੇ ਕੋਲੋਂ ਫੰਡ, ਸਰਕਾਰ ਫੰਡ ਨਹੀਂ ਦੇ ਰਹੀ, ਇਹ ਵਿਦਿਆਰਥੀਆਂ ਦੇ ਫੰਡ ਨੇ। ਆ ਪਰਚੀ ਤੁਸੀਂ ਦੇਖ ਸਕਦੇ ਹੋ ਵੀ ਇਹ ਕਿੰਨਾ ਫੰਡਸ ਤੇ ਐਂਡ ਅਦਰ ਫੰਡਸ ਇਹ ਇਹਦੇ ਵਿੱਚ ਡੋਨੇਟਡ ਆ। ਇਹ ਵਿਦਿਆਰਥੀਆਂ ਦੀ ਯੂਨੀਵਰਸਿਟੀ ਆ, ਬੱਚਿਆਂ ਦੀ ਫੀਸ ਦੇ ਨਾਲ ਇਹ ਯੂਨੀਵਰਸਿਟੀ ਚਲਾਈ ਜਾ ਰਹੀ ਹੈ। ਹੋਰ ਯੂਨੀਵਰਸਿਟੀ ਕੋਲ ਕਮਾਈ ਦਾ ਕੋਈ ਰਿਸੋਰਸ ਨਹੀਂ ਹੈਗਾ। ਫੰਡਸ ਤੇ ਅਦਰ ਫੰਡ ਇਹ ਕਾਹਦੇ ਲਏ ਜਾ ਰਹੇ ਆ? ਇਹ ਯੂਨੀਵਰਸਿਟੀ ਚਲਾਉਣ ਲਈ ਇਹਨਾਂ ਪ੍ਰੋਫੈਸਰਾਂ ਦੀ, ਇੱਥੇ ਕੰਮ ਕਰਨ ਵਾਲੇ ਕਰਮਚਾਰੀਆਂ ਦੀਆਂ ਤਨਖਾਹਾਂ ਪਾਉਣ ਵਾਸਤੇ ਫੰਡ ਲਏ ਜਾਂਦੇ ਆ ਵਿਦਿਆਰਥੀਆਂ ਦੇ ਕੋਲੋਂ। ਇਹ ਨਹੀਂ ਦੇਖਦੇ ਕਿ ਉਹ ਬੱਚਾ ਕਿਸ ਸ਼੍ਰੇਣੀ ਚੋਂ ਆ ਰਿਹਾ ਵਾ, ਉਹ ਪਰਿਵਾਰ ਦੀ ਸਥਿਤੀ ਕੀ ਆ, ਪਰ ਇਹ ਫੀਸ ਪੂਰੀ ਦੀ ਪੂਰੀ ਇਹ ਲੈਂਦੇ ਆ।
ਪਰ ਜੁਗਰਾਜ ਜੀ, ਇੱਥੇ ਫੰਡਸ ਲਿਖੇ, ਕਿਸ ਚੀਜ਼ ਦੇ ਫੰਡਸ ਆ ਉਹ ਪਤਾ ਹੋਣਾ ਚਾਹੀਦਾ। ਅਦਰ ਫੰਡਸ ਕੀ ਲੱਗੇ ਨੇ? ਐਗਜ਼ਾਮ ਫੀਸ ਤਾਂ ਚਲੋ 2400 ਰੁਪਏ ਲਿਖੇ।
ਅਸੀਂ ਆਰਟੀਆਈਆਂ ਪਾ ਕੇ ਦੇਖ ਲਈਆਂ, ਸਾਨੂੰ ਇਹਨਾਂ ਜਵਾਬ ਨਹੀਂ ਦਿੱਤਾ ਵੀ ਇਹਨਾਂ ਫੰਡਾਂ 'ਚ ਸਾਨੂੰ ਪੀਣ ਲਈ ਪਾਣੀ ਦਿੰਦੇ ਹੋ, ਪੱਖਾ ਦਿੰਦੇ ਹੋ, ਕੀ ਦਿੰਦੇ ਹੋ? ਸਾਨੂੰ ਕੋਈ ਤਸੱਲੀ ਬਖਸ਼ ਜਵਾਬ ਨਹੀਂ ਦਿੱਤਾ। ਕੀ ਇਹ ਵਾਈਫਾਈ ਮਿਲ ਰਿਹਾ ਪੂਰੀ ਯੂਨੀਵਰਸਿਟੀ ਦੇ ਵਿੱਚ? ਕੀ ਸਾਫ਼ ਸਫਾਈ ਆ? ਇੱਥੇ ਬੱਚੇ ਕੰਟੀਨਾਂ ਤੋਂ ਪਾਣੀ ਲੈ ਲੈ ਕੇ ਪੀ ਰਹੇ ਆ। ਕਿੰਨੇ ਵਾਟਰ ਕੂਲਰ ਨੇ? ਕੋਈ ਨਹੀਂ। ਬਾਥਰੂਮਾਂ ਦਾ ਕੋਈ ਸਾਫ਼ ਸਫਾਈ ਨਹੀਂ। ਫੰਡ ਲੈ ਕਾਹਦੇ ਲਈ ਰਹੇ ਆ? ਬੱਚੇ ਤਾਂ ਸਕੂਟਰੀਆਂ ਲਾਉਂਦੇ ਵਿਚਾਰੇ, ਇਹਨਾਂ ਨੂੰ ਹੱਥ ਜੋੜ ਜੋੜ ਕੇ ਅੰਦਰਲੀਆਂ ਪਾਰਕਿੰਗਾਂ ਦੀਆਂ ਪਰਚੀਆਂ ਮਾਫ ਕਰਾਈਆਂ, ਨਹੀਂ ਤਾਂ ਇਹ ਵੀ 10-10 ਰੁਪਏ ਲੈਂਦੇ ਸੀ। ਬਾਹਰਲੀਆਂ ਪਾਰਕਿੰਗਾਂ ਦੀਆਂ ਪਰਚੀਆਂ ਲਾਈਆਂ ਹੋਈਆਂ। ਤਾਂ ਬੱਚਿਆਂ ਦਾ ਲਹੂ ਨਿਚੋੜ ਨਿਚੋੜ ਕੇ ਆਪਣੀਆਂ ਤਨਖਾਹਾਂ 3-3 ਲੱਖ ਜਿਹੜੀਆਂ ਉਹ ਪੂਰੀਆਂ ਕਰਨੀਆਂ ਇਹਨਾਂ ਨੇ, ਵੀ ਕਿਸੇ ਤਰੀਕੇ ਸਾਡੀ ਆ ਸਾਲ ਦੀ, ਅਗਲੇ ਸਾਲ ਦੀ ਜਿਹੜੀ ਤਨਖਾਹ ਵਾ ਉਹ ਮਹਿਫੂਜ਼ ਹੋ ਸਕੇ, ਤੇ ਉਹਦੇ ਵਾਸਤੇ ਆਪਣੀਆਂ ਰਣਨੀਤੀਆਂ ਬਣਾਉਂਦੇ ਰਹਿੰਦੇ ਆ ਵੀ ਜੇ ਤਨਖਾਹ ਵਧਾਈ ਆ ਤੇ ਚਲੋ ਹੁਣ ਨਿਆਣਿਆਂ ਦੀ ਫੀਸ ਵੀ ਵਧਾ ਦਿਓ।
ਪਰ ਤੁਸੀਂ ਹੁਣ ਮੁੱਦਾ ਚੁੱਕਿਆ ਰਿਜ਼ਰਵੇਸ਼ਨ ਕੋਟੇ ਨੂੰ ਲੈ ਕੇ, ਜਿਹੜਾ ਖਤਮ ਕਰਤਾ ਇਹਨਾਂ ਨੇ। ਪਹਿਲਾਂ ਕਿੰਨਾ ਕੁ ਸੀਟਾਂ ਰਹਿੰਦੀਆਂ ਸੀਗੀਆਂ? ਹੁਣ ਜਿਵੇਂ ਤੁਸੀਂ ਜ਼ਿਕਰ ਕਰ ਰਹੇ ਹੋ ਕਿ ਇਹਨਾਂ ਨੇ 30-40 ਸੀਟਾਂ ਜਿਹੜੀਆਂ ਕਹੀਆਂ ਨੇ ਐਡੀਸ਼ਨਲ ਕਿ ਉਹ ਆਪਾਂ ਦੇ ਦਾਂਗੇ, ਇਸ ਤੋਂ ਪਹਿਲਾਂ ਕਿੰਨੀਆਂ ਸੀਟਾਂ ਸੀਗੀਆਂ?
7% rural area, 3% border area, total 10% ਸੀਟਾਂ ਜਿਹੜੀਆਂ ਸੀਗੀਆਂ ਰਾਖਵੀਆਂ ਸੀ। ਕਿਸੇ ਡਿਪਾਰਟਮੈਂਟ ਦੀ 100 ਸੀਟ ਆ ਤੇ ਉਹਦੇ ਚੋਂ 10 ਸੀਟਾਂ ਰਾਖਵੀਆਂ ਸੀ ਇਹਨਾਂ ਲਈ, ਜੇ 30 ਆ ਤੇ 3 ਸੀਟਾਂ ਰਾਖਵੀਆਂ ਸੀ। ਪਟਿਆਲਾ ਯੂਨੀਵਰਸਿਟੀ ਨੇ ਕੀ ਕੀਤਾ ਵਾ, ਪਾਲਿਸੀ ਲਾਗੂ ਕਰਤੀ ਆ, ਪਰ ਉਹਨਾਂ ਨੇ ਐਡੀਸ਼ਨਲ 10% ਵੀ ਨਵੀਆਂ ਸੀਟਾਂ ਤਿਆਰ ਕਰ ਲਓ। ਜੇ 30 ਸੀਟਾਂ ਨੇ ਤੇ 3 ਸੀਟਾਂ ਨਵੀਆਂ ਪੈਦਾ ਕਰੋ, ਹਰੇਕ ਡਿਪਾਰਟਮੈਂਟ ਤਿਆਰ ਕਰੇ। ਇੱਥੇ 3 ਦੀ ਥਾਂ ਡਬਲ ਹੋ ਜਾਂਦੀਆਂ। ਡਬਲ ਕਹਿੰਦੇ ਕਰ ਦਾਂਗੇ, ਜੇ 100 ਸੀਟ ਆ ਉਹਨੂੰ 400 ਸੀਟ 'ਚ ਤਬਦੀਲ ਕਰ ਦਾਂਗੇ, ਪਰ ਕੋਟਾ ਨਹੀਂ ਦੇਣਾ। ਗੁਰੂ ਨਾਨਕ ਦੇਵ ਯੂਨੀਵਰਸਿਟੀ ਦੀ ਜਿੱਦ ਆ ਵੀ ਕੋਟਾ ਨਹੀਂ ਦੇਣਾ, ਅਸੀਂ ਰਿਜ਼ਰਵੇਸ਼ਨ ਨਹੀਂ ਦੇਣੀ, ਵੀ ਅਸੀਂ ਸੀਟਾਂ ਡਬਲ ਕਰ ਦਿਆਂਗੇ ਪਰ ਰਿਜ਼ਰਵ ਨਹੀਂ ਦੇਵਾਂਗੇ ਵੀ ਇਹ ਸ਼੍ਰੇਣੀ ਵਾਸਤੇ ਰਿਜ਼ਰਵ ਨੇ। ਤੇ ਅਸੀਂ ਆਪਣੇ ਪਿੰਡਾਂ ਵਾਲੇ ਭਰਾਵਾਂ ਵਾਸਤੇ ਕਿਸਾਨ ਜਥੇਬੰਦੀਆਂ ਨੂੰ ਬੇਨਤੀ ਕਰਦੇ ਹਾਂ ਵੀ ਇਹ ਤੁਹਾਡੀ ਯੂਨੀਵਰਸਿਟੀ, ਤੁਹਾਡੇ ਬੱਚਿਆਂ ਨੇ ਇੱਥੇ ਪੜ੍ਹਨਾ ਹੈ, ਜੇ ਨਾ ਇਨਸਾਫੀ ਹੋ ਗਈ ਤੁਹਾਡੇ ਬੱਚਿਆਂ ਨੂੰ ਸੀਟਾਂ ਨਹੀਂ ਇੱਥੇ ਮਿਲਣੀਆਂ। ਤੇ ਇਹ ਲੜਾਈ ਅਸੀਂ ਲੜਾਂਗੇ, ਸੰਘਰਸ਼ ਨੂੰ ਤਿੱਖਾ ਕਰਾਂਗੇ। ਅੱਜ ਵੀ ਸਾਡੀ ਗੁਰੂ ਨਾਨਕ ਦੇਵ ਯੂਨੀਵਰਸਿਟੀ ਪ੍ਰਸ਼ਾਸਨ ਨਾਲ ਮੀਟਿੰਗ ਹੈ, ਉਹਦੇ ਤੋਂ ਬਾਅਦ ਜਿਹੜੀ ਅਗਲੀ ਰਣਨੀਤੀ ਸਾਹਮਣੇ ਆਉਂਦੀ ਅਸੀਂ ਤੁਹਾਡੇ ਸਾਹਮਣੇ ਰੱਖਾਂਗੇ।
ਕਿਸਾਨ ਜਥੇਬੰਦੀਆਂ ਨਾਲ ਕੋਈ ਗੱਲਬਾਤ ਹੋਈ ਇਸ ਨੂੰ ਲੈ ਕੇ? ਜੇਕਰ ਸੰਘਰਸ਼ ਤਿੱਖਾ ਕਰਨਾ ਪਿਆ ਤਾਂ ਉਹ ਨਾਲ ਖੜਨਗੀਆਂ ਜਥੇਬੰਦੀਆਂ?
ਸਾਡੀਆਂ ਵੱਖ-ਵੱਖ ਧਾਰਮਿਕ ਜਥੇਬੰਦੀਆਂ, ਵੱਖ-ਵੱਖ ਕਿਸਾਨ ਜਥੇਬੰਦੀਆਂ ਨਾਲ ਮੀਟਿੰਗਾਂ ਚੱਲ ਰਹੀਆਂ, ਕਿਉਂਕਿ ਇਹ ਮਸਲਾ ਸਾਡੇ ਆਉਣ ਵਾਲੇ ਭਵਿੱਖ ਨਾਲ ਪਿਆ, ਸਾਡੇ ਭੈਣ ਭਰਾਵਾਂ ਦਾ ਮਸਲਾ ਹੈ। ਉਹਨਾਂ ਨੇ ਇੱਥੇ ਆ ਕੇ ਪੜ੍ਹਨਾ, ਜੇ ਉਹਨਾਂ ਨੂੰ ਸੀਟਾਂ ਹੀ ਨਾ ਮਿਲੀਆਂ ਤੇ ਪੜ੍ਹਨਗੇ ਕਿੱਥੇ? ਤੇ ਇੰਨੀਆਂ ਜ਼ਿਆਦਾ ਫੀਸਾਂ ਵਧਾਈਆਂ ਜਾ ਰਹੀਆਂ, ਕਿੱਥੋਂ ਤਾਰਨਗੇ? ਸਾਡਾ ਰਾਈਟ ਟੂ ਐਜੂਕੇਸ਼ਨ ਆ, ਉਚੇਰੀ ਸਿੱਖਿਆ ਲੈਣ ਦਾ ਸਾਡਾ ਅਧਿਕਾਰ ਆ, ਤੇ ਜੇ ਖੋਹ ਹੀ ਲਿਆ ਇਸ ਤਰੀਕੇ ਨਾਲ ਵੀ ਪ੍ਰਾਈਵੇਟਾਈਜੇਸ਼ਨ ਨਾਲ ਚੱਲ ਰਹੀ ਹੈ ਯੂਨੀਵਰਸਿਟੀ, ਵੀ ਇਹਨੂੰ ਪ੍ਰਾਈਵੇਟ ਕਰਨਾ, ਪੰਜਾਬ ਸਰਕਾਰ ਨੂੰ ਅਸੀਂ ਇਹ ਬੇਨਤੀ ਕਰਦੇ ਹਾਂ ਵੀ ਇਹੋ ਜਿਹੇ ਚੱਕਰਾਂ 'ਚ ਨਾ ਪਏ, ਇਹ ਯੂਨੀਵਰਸਿਟੀਆਂ ਬੰਦ ਕਰਨ ਵਾਸਤੇ ਜਾਂ ਯੂਨੀਵਰਸਿਟੀਆਂ ਨੂੰ ਨਿਲਾਮ ਕਰਨ ਵਾਲੇ ਪਾਸੇ ਨਾ ਜਾਏ। ਪੰਜਾਬ ਦੇ ਲੋਕ ਕਦੀ ਵੀ ਮਾਫ ਨਹੀਂ ਕਰਨਗੇ।
ਲੱਗਦਾ ਜਿਹੜੇ ਹੋਰ ਸਟੂਡੈਂਟਸ ਹੈਗੇ ਸਹਿਯੋਗ ਦੇਣਗੇ ਤੁਹਾਡਾ ਇਹਦੇ ਵਿੱਚ?
ਬਿਲਕੁਲ ਜੀ, ਇਹ ਹਰੇਕ ਵਿਦਿਆਰਥੀ ਦੇ ਨਾਲ ਜੁੜਿਆ ਹੋਇਆ ਮਸਲਾ। ਹੁਣ ਜਿਹੜੇ ਇੱਥੇ ਵਿਚਾਰੇ ਡਿਗਰੀਆਂ ਚੁੱਕ ਕੇ ਧੱਕੇ ਖਾਂਦੇ ਫਿਰਦੇ ਆ, ਸੀਟ ਨਹੀਂ ਮਿਲ ਰਹੀ, ਰੂਰਲ ਏਰੀਆ ਦੇ ਸਰਟੀਫਿਕੇਟ ਲਈ ਫਿਰਦੇ ਆ, ਬਾਰਡਰ ਏਰੀਆ ਦੇ ਸਰਟੀਫਿਕੇਟ ਲਈ ਫਿਰਦੇ ਆ, 1984 ਦੇ ਜਿਹੜੇ ਕਤਲੇਆਮ ਦੇ ਸਰਟੀਫਿਕੇਟ ਲਈ ਫਿਰਦੇ ਆ, ਆਜ਼ਾਦੀ ਘੁਲਾਟੀਆਂ ਵਾਲੇ ਸਰਟੀਫਿਕੇਟ ਲਈ ਫਿਰਦੇ ਆ, ਉਹਨਾਂ ਨੂੰ ਸੀਟਾਂ ਨਹੀਂ ਮਿਲ ਰਹੀਆਂ। ਉਹ ਸਾਡੇ ਨਾਲ ਖੜਨਗੇ ਆ ਕੇ, ਕਿਉਂ ਨਾ ਖੜਨਗੇ, ਉਹਨਾਂ ਦੇ ਪਰਿਵਾਰ ਖੜਨਗੇ। ਇਹ ਲੜਾਈ ਸਾਡੇ ਇਕੱਲਿਆਂ ਦੀ ਨਹੀਂ ਨਾ, ਇਹ ਸਾਰੇ ਇਲਾਕੇ ਦੀ, ਪੇਂਡੂ ਤਬਕੇ ਦੀ ਲੜਾਈ ਹੈ, ਬਾਰਡਰ ਏਰੀਏ ਦੇ ਲੋਕਾਂ ਦੀ ਲੜਾਈ ਹੈ।
ਜਿਨ੍ਹਾਂ ਦੇ ਬੱਚੇ ਛੋਟੇ ਨੇ, ਅਕਸਰ ਕਿਸੇ ਨਾ ਕਿਸੇ ਯੂਨੀਵਰਸਿਟੀ ਪੜ੍ਹਨ ਵਾਸਤੇ ਭੇਜਣੇ ਆ, ਤੇ ਉਹਨਾਂ ਦੀ ਇਹ ਲੜਾਈ ਆ ਜਿਹੜੀ ਅਸੀਂ ਅੱਜ ਅੱਗੇ ਹੋ ਕੇ ਲੜ ਰਹੇ ਹਾਂ।
ਹੁਣ ਕੀ ਫੈਸਲਾ ਲਿੱਤਾ ਜਾਏਗਾ ਤੁਹਾਡੇ ਵੱਲੋਂ? ਪ੍ਰਸ਼ਾਸਨ ਨਾਲ ਮੀਟਿੰਗ ਹੈ, ਪਹਿਲਾਂ ਕਿੰਨੀਆਂ ਮੀਟਿੰਗਾਂ ਹੋ ਚੁੱਕੀਆਂ ਜਾਂ ਹੁਣ ਕਿੰਨਵੀਂ ਮੀਟਿੰਗ ਹੈ?
ਅੱਜ ਵਿਦਿਆਰਥੀ ਜਥੇਬੰਦੀਆਂ ਦੀ ਮੀਟਿੰਗ ਸੀ, ਜਿਹਦੇ ਵਿੱਚ ਰੂਪਰੇਖਾ ਉਲੀਕੀ ਗਈ ਆ ਵੀ ਕਿੰਨਾ ਕਿੰਨਾ ਮਸਲਿਆਂ ਤੇ ਗੱਲਬਾਤ ਹੋਈ ਆ ਸਾਡੀ। ਇੱਕ ਤਾਂ ਫੀਸਾਂ ਵਾਲੇ ਮਸਲੇ ਤੇ, ਇੱਕ ਰਿਜ਼ਰਵੇਸ਼ਨ ਵਾਲੇ ਮਸਲੇ ਤੇ। ਯੂਨੀਵਰਸਿਟੀ ਪ੍ਰਸ਼ਾਸਨ ਨਾਲ ਗੱਲਬਾਤ ਕਰਕੇ ਤੇ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਆਪਣਾ ਤਿੱਖਾ ਸੰਘਰਸ਼ ਜਿਹੜਾ ਉਲੀਕਣ ਜਾ ਰਹੇ ਹਾਂ। ਇਸ ਮਸਲੇ 'ਚ ਅਸੀਂ ਪਿੱਛੇ ਨਹੀਂ ਹਟਾਂਗੇ।
ਜਿਹੜੀ ਹਰ ਸਾਲ 5% ਜਿਹੜੀ ਫੀਸ ਵੱਧਦੀ ਹੈ, ਉਸ ਨੂੰ ਲੈ ਕੇ ਵੀ ਕੁਝ ਆਪਣਾ ਨਜਿੱਠਿਆ ਜਾਊਗਾ ਕਿ 5% ਜਿਹੜੀ ਫੀਸ ਆ ਉਹ ਨਾ ਵਧੇ, ਘੱਟ ਘਟਾ ਕੇ 1% ਕੀਤੀ ਜਾਵੇ ਜਾਂ ਕੁਝ?
ਬਿਲਕੁਲ, ਇਹ ਲਗਾਤਾਰ ਹੋਣ ਵਾਲਾ ਵਾਧਾ, ਇਹਨੂੰ ਠੱਲ ਪਾਵਾਂਗੇ, ਰੋਕਾਂਗੇ, ਕਿਉਂਕਿ ਆਮ ਜਿਹੜੇ ਲੋਕ ਨੇ ਉਹਨਾਂ ਦੀ ਜੇਬ ਤੇ ਵੱਡਾ ਡਾਕਾ ਜਿਹੜਾ, ਇਹਨੂੰ ਕਿਸੇ ਵੀ ਕੀਮਤ ਤੇ ਅਸੀਂ ਬਰਦਾਸ਼ਤ ਨਹੀਂ ਕਰ ਸਕਦੇ, ਇਹ ਰੋਕ ਕੇ ਹਟਾਂਗੇ।
ਧੰਨਵਾਦ ਜੀ। ਮੇਰੇ ਨਾਲ ਇਹ USSF ਤੋਂ ਜੁਗਰਾਜ ਸਿੰਘ, ਜੋ ਅੱਜ ਪ੍ਰਸ਼ਾਸਨ ਨਾਲ ਮੀਟਿੰਗ ਕਰਨ ਲੱਗੇ ਨੇ, ਜੋ ਯੂਨੀਵਰਸਿਟੀ ਦੇ ਕਹਿ ਲਈਏ ਪ੍ਰਸ਼ਾਸਨਿਕ ਅਧਿਕਾਰੀ ਨੇ, ਉਹਨਾਂ ਨਾਲ ਇਹ ਮੀਟਿੰਗ ਹੋਏਗੀ। ਮੀਟਿੰਗ ਦੇ ਵਿੱਚ ਜੋ ਸਾਹਮਣੇ ਆਏਗਾ, ਜੁਗਰਾਜ ਸਿੰਘ ਉਹਨਾਂ ਨੇ ਕਿਹਾ ਕਿ ਆਪਾਂ ਤੁਹਾਡੇ ਅੱਗੇ ਜ਼ਰੂਰ ਰੱਖਾਂਗੇ, ਪਰ ਆਉਣ ਵਾਲੇ ਸਮੇਂ ਦੇ ਵਿੱਚ ਜੇਕਰ ਇਹ ਅਜਿਹਾ ਕਰਦੇ ਨੇ ਤਾਂ ਸਾਡੇ ਵੱਲੋਂ ਜਿਹੜਾ ਸੰਘਰਸ਼ ਆ ਉਹ ਤਿੱਖਾ ਰਹਿਣ ਵਾਲਾ। ਤੇ ਕਿਸਾਨ ਜਥੇਬੰਦੀਆਂ ਨੂੰ ਵੀ ਅਪੀਲ ਕੀਤੀ ਹੈ ਕਿ ਤੁਹਾਡੇ ਬੱਚੇ ਇਸ ਯੂਨੀਵਰਸਿਟੀ ਦੇ ਵਿੱਚ ਪੜ੍ਹਨ ਆਉਂਦੇ ਨੇ, ਜੇਕਰ ਉਹਨਾਂ ਨੂੰ ਸੀਟਾਂ ਨਹੀਂ ਮਿਲਣਗੀਆਂ ਤੇ ਇਹ ਤੁਹਾਡੇ ਲਈ ਔਖਾ ਹੈ, ਇਸ ਕਰਕੇ ਨਾਲ ਖੜ੍ਹਨ ਦੀ ਜਿਹੜੀ ਅਪੀਲ ਆ ਉਹ ਵੀ ਕੀਤੀ ਹੈਗੀ ਹੈ। ਸੋ ਕੁਝ ਪਲਾਂ ਦੇ ਵਿੱਚ ਯੂਨੀਵਰਸਿਟੀ ਦੇ ਕਹਿ ਲਈਏ ਪ੍ਰਸ਼ਾਸਨ ਨਾਲ ਮੀਟਿੰਗ ਹੋਏਗੀ, ਉਸ ਤੋਂ ਬਾਅਦ ਜੋ ਸਾਹਮਣੇ ਆਏਗਾ ਉਹ ਤੁਹਾਡੇ ਅੱਗੇ ਜ਼ਰੂਰ ਰੂਬਰੂ ਕਰਾਂਗੇ। ਮੈਨੂੰ ਦਿਓ ਇਜਾਜ਼ਤ, on air ਦੇ ਲਈ ਮੈਂ ਸਿਮਰਦੀਪ ਸਿੰਘ, ਅੰਮ੍ਰਿਤਸਰ।